ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਆਪਣੀ ਤਿਜੋਰੀ ਨੂੰ ਕਰੋ ਐਕਟੀਵੇਟ। ਜਿਹੜੀ ਤੁਹਾਡੀ ਤਿਜੋਰੀ ਸੁੱਤੀ ਪਈ ਹੈ, ਉਸ ਨੂੰ ਆਪਾਂ ਜਗਾਵਾਂਗੇ ਤੇ ਜਿਸ ਤਰ੍ਹਾਂ ਹੀ ਉਹ ਐਕਟੀਵੇਟ ਹੋਏਗੀ, ਜਾਗੇਗੀ, ਤਾਂ ਉਹਦੇ ਵਿੱਚੋਂ ਤੁਸੀਂ ਸਾਰਾ ਸਾਲ ਪੈਸਾ ਕੱਢਦੇ ਰਹੋਗੇ। ਤਿਜੋਰੀ ਤੁਹਾਡੀ ਨੱਕੋ ਨੱਕ ਭਰ ਜਾਏਗੀ। ਖਰਚਾ ਕਰੀ ਜਾਓ, ਕੱਢੀ ਜਾਓ, ਪਰ ਉਹਦੇ ਵਿੱਚ ਕਿਧਰੋਂ ਨਾ ਕਿਧਰੋਂ ਪੈਸਾ ਬਹਾਨੇ ਮਾਰ ਮਾਰ ਕੇ ਆਂਦਾ ਹੀ ਰਹੇਗਾ। ਹੁਣ ਤੁਹਾਡੇ ਦਿਮਾਗ ਵਿੱਚ ਦੋ ਕੁਐਸਚਨ ਚੱਲ ਰਹੇ ਹੋਣਗੇ, ਮੈਂ ਇੱਥੇ ਬੈਠੇ ਬੈਠੇ ਤੁਹਾਨੂੰ ਦੱਸ ਸਕਦੀ ਹਾਂ। ਪਹਿਲੇ ਉਹ ਲੋਕਾਂ ਦਾ ਕੁਐਸਚਨ ਜਿਨ੍ਹਾਂ ਦੇ ਘਰ ਵਿੱਚ ਤਿਜੋਰੀ ਨਹੀਂ ਹੈ। ਉਹ ਕਹਿਣਗੇ, ਸਾਡੇ ਘਰ ਵਿੱਚ ਤਿਜੋਰੀ ਨਹੀਂ ਹੈ ਤੇ ਅਸੀਂ ਉਹਨੂੰ ਜਗਾਵਾਂਗੇ ਕਿਸ ਤਰ੍ਹਾਂ? ਠੀਕ ਹੈ, ਇਹ ਸੋਚ ਰਹੇ ਹੋ ਤੁਸੀਂ, ਕਮੈਂਟ ਕਰਕੇ ਦੱਸ ਦੇਣਾ, ਠੀਕ ਹੈ। ਦੂਜਾ, ਉਹ ਲੋਕ ਸੋਚ ਰਹੇ ਹੋਣਗੇ ਕਿ ਤਿਜੋਰੀ ਸੁੱਤੀ ਪਈ ਹੈ, ਉਹਨੂੰ ਜਗਾ ਦਿਓ ਤੇ ਪੈਸਾ ਆ ਜਾਏਗਾ, ਹੈ ਨਾ? ਇਹ ਸੋਚ ਰਹੇ ਹੋ ਤੁਸੀਂ, ਤੇ ਉਹ ਕਿਸ ਤਰ੍ਹਾਂ ਹੋਏਗਾ? ਹਾਂਜੀ, ਦੋਨੋਂ ਚੀਜ਼ਾਂ ਹੋਣਗੀਆਂ। ਜਿਨ੍ਹਾਂ ਦੇ ਘਰ ਤਿਜੋਰੀ ਨਹੀਂ ਹੈ, ਅਸੀਂ ਤਿਜੋਰੀ ਵੀ ਬਣਾਵਾਂਗੇ। ਕਿਸ ਤਰ੍ਹਾਂ ਬਣਾਵਾਂਗੇ, ਉਹ ਮੈਂ ਅੱਗੇ ਵੀਡੀਓ ਵਿੱਚ ਦੱਸਣ ਵਾਲੀ ਹਾਂ, ਤੇ ਤਿਜੋਰੀ ਨੂੰ ਐਕਟੀਵੇਟ ਕਿਸ ਤਰ੍ਹਾਂ ਕਰਾਂਗੇ, ਜਗਾਵਾਂਗੇ ਕਿਸ ਤਰ੍ਹਾਂ, ਉਹ ਵੀ ਦੱਸਣ ਵਾਲੀ ਹਾਂ। ਇਸ ਕਰਕੇ ਵੀਡੀਓ ਦੇ ਐਂਡ ਤੱਕ ਆਪਾਂ ਬਣੇ ਰਹਿਣਾ ਹੈ, ਕਿਉਂਕਿ ਵੀਡੀਓ ਤੁਹਾਡੇ ਫਾਇਦੇ ਦੇ ਲਈ ਹੈ। ਇਸ ਤੋਂ ਇਲਾਵਾ ਇਹ ਉਪਾਅ ਜਾਣਨ ਦੇ ਲਈ ਸਾਨੂੰ ਕੁਝ ਹੋਰ ਨਹੀਂ ਚਾਹੀਦਾ, ਬਸ ਚਾਹੀਦਾ ਹੁੰਦਾ ਹੈ ਤੁਹਾਡਾ ਇੱਕ ਛੋਟਾ ਜਿਹਾ ਲਾਈਕ, ਤੇ ਜਿਨ੍ਹਾਂ ਨੇ ਮੇਰਾ ਚੈਨਲ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਚੈਨਲ ਨੂੰ ਸਬਸਕ੍ਰਾਈਬ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਮੇਰੀ ਹਰ ਵੀਡੀਓ ਤੁਹਾਡੇ ਤੱਕ ਪਹੁੰਚੇ। ਇਸ ਦੇ ਨਾਲ ਨਾਲ ਕਮੈਂਟ ਵਿੱਚ ਹਾਜ਼ਰੀ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਪਰਸਨਲੀ ਕਹਿੰਦੀ ਹਾਂ, ਕਮੈਂਟ ਵਿੱਚ ਹਾਜ਼ਰੀ ਜ਼ਰੂਰ ਦਿਓ ਸਾਡੇ ਮੋਟੀਵੇਸ਼ਨ ਦੇ ਲਈ, ਨਾਲ ਦੇ ਨਾਲ ਪਰਮਾਤਮਾ ਦੇ ਆਸ਼ੀਰਵਾਦ ਦੇ ਲਈ। ਹੁਣ ਤਿਜੋਰੀ ਦਾ ਮਤਲਬ ਇਹ ਨਹੀਂ ਹੈ ਕਿ ਵੱਡੀ ਸਾਰੀ ਤਿਜੋਰੀ, ਜਿਸ ਤਰ੍ਹਾਂ ਕਿ ਅਮੀਰ ਲੋਕਾਂ ਦੇ ਘਰ ਹੁੰਦੀ ਹੈ, ਦੀਵਾਰ ਦੇ ਅੰਦਰ ਸੈੱਟ ਹੁੰਦੀ ਹੈ, ਪਾਸਵਰਡ ਸੈੱਟ ਕੀਤਾ ਹੁੰਦਾ ਹੈ। ਜ਼ਰੂਰੀ ਨਹੀਂ ਹੈ। ਤੁਹਾਡੀ ਵੀ ਬਣ ਜਾਏਗੀ ਇਸ ਤਰ੍ਹਾਂ ਦੀ ਤਿਜੋਰੀ, ਜੇਕਰ ਮੇਰਾ ਇਹ ਵਾਲਾ ਤੁਸੀਂ ਉਪਾਅ ਫੋਲੋ ਕਰੋਗੇ। ਤਿਜੋਰੀ ਤੁਸੀਂ ਕਿਧਰੇ ਵੀ, ਜਿਸ ਤਰ੍ਹਾਂ ਕਿ ਪਾਠ ਪੂਜਾ ਵਾਲਾ ਸਥਾਨ ਪਵਿੱਤਰ ਸਥਾਨ ਬਣਾਉਂਦੇ ਹੋ, ਉਸੇ ਤਰ੍ਹਾਂ ਤੁਸੀਂ ਇੱਕ ਸਾਫ਼ ਜਗ੍ਹਾ ਹੈ ਨਾ, ਉੱਥੇ ਇੱਕ ਡੱਬਾ ਰੱਖੋ, ਉਹ ਤਿਜੋਰੀ ਬਣਾ ਲਓ ਉਸ ਨੂੰ। ਆਪਣੇ ਮਨ ਵਿੱਚ ਹੈ ਨਾ, ਸਾਡੀ ਇੰਟੈਂਸ਼ਨ ਵਧੀਆ ਹੋਣੀ ਚਾਹੀਦੀ ਹੈ, ਜੋ ਅਸੀਂ ਸੋਚ ਰਹੇ ਹਾਂ ਉਸ ਨੂੰ ਤੁਸੀਂ ਤਿਜੋਰੀ ਬਣਾ ਲਓ, ਠੀਕ ਹੈ। ਪਰ ਤਿਜੋਰੀ ਦਾ ਵੀ ਇੱਥੇ ਧਿਆਨ ਨਾਲ ਸੁਣਨਾ, ਠੀਕ ਹੈ। ਇਸ ਕਰਕੇ ਮੈਂ ਕਹਿੰਦੀ ਹਾਂ, ਵੀਡੀਓ ਦੇ ਵਿੱਚ ਵਿੱਚ ਨਹੀਂ ਭੱਜਣਾ ਹੈ, ਨਾ ਹੀ ਅੱਗੇ ਅੱਗੇ ਕਰਕੇ ਵੀਡੀਓ ਦੇਖਣੀ ਹੈ। ਤਿਜੋਰੀ ਦਾ ਰੱਖਣ ਦਾ ਵੀ ਇੱਕ ਕੋਰਨਰ ਹੁੰਦਾ ਹੈ, ਕੋਨਾ ਹੁੰਦਾ ਹੈ, ਜੋ ਕਿ ਤੁਹਾਨੂੰ ਅੱਜ ਤੱਕ ਕਿਸੇ ਨੇ ਨਹੀਂ ਦੱਸਿਆ ਹੋਏਗਾ। ਉਹ ਇੱਕ ਐਸਾ ਕੋਨਾ ਹੁੰਦਾ ਹੈ ਜਿੱਥੇ ਆਪਾਂ ਜਿਹੜੀ ਵੀ ਚੀਜ਼ ਰੱਖਾਂਗੇ ਨਾ, ਉਹ 10 ਗੁਣਾ ਵਧੇਗੀ। ਫੋਰ ਐਗਜ਼ਾਮਪਲ, ਤੁਹਾਨੂੰ ਉਹ ਕੋਨਾ ਨਹੀਂ ਪਤਾ, ਪਰ ਤੁਸੀਂ ਉਸ ਕੋਨੇ ਤੇ ਕੀ ਰੱਖਿਆ ਹੋਇਆ ਹੈ? ਸਮਝ ਲਓ ਤੁਸੀਂ ਸ਼ੂਜ਼ ਹੀ ਰੱਖੇ ਹੋਏ ਹੈ, ਤੁਹਾਨੂੰ ਪਤਾ ਨਹੀਂ ਕਿ ਇਹ ਤਿਜੋਰੀ ਦਾ ਕੋਨਾ ਹੈ। ਉਹ ਤੁਹਾਡੇ ਸ਼ੂਜ਼ ਹੀ ਆਂਦੇ ਜਾਣਗੇ, ਤੁਸੀਂ ਸ਼ੂਜ਼ ਹੀ ਖਰੀਦਦੇ ਜਾਓਗੇ, ਹੈ ਨਾ? ਜਾਂ ਫਿਰ ਤੁਸੀਂ ਉੱਥੇ ਪਰਫਿਊਮ ਰੱਖੇ ਹੋਏ ਆ, ਮੈਂ ਇੱਕ ਐਗਜ਼ਾਮਪਲ ਦੇ ਰਹੀ ਹਾਂ ਉਦਾਹਰਨ ਦੇ ਤੌਰ ਤੇ, ਤੇ ਤੁਹਾਡੇ ਘਰ 'ਚ ਪਰਫਿਊਮ ਹੀ ਤੁਸੀਂ ਖਰੀਦਦੇ ਜਾਓਗੇ। ਇਸ ਤਰ੍ਹਾਂ ਹੁੰਦਾ ਹੈ। ਜੇਕਰ ਉਸ ਕੋਰਨਰ ਤੇ ਤੁਸੀਂ ਤਿਜੋਰੀ ਬਣਾ ਲੋਗੇ, ਪੈਸੇ ਰੱਖੋਗੇ, 10 ਗੁਣਾ ਪੈਸੇ ਆਣਗੇ। ਜਿੰਨੇ ਮਰਜ਼ੀ ਖਰਚ ਕਰੋ, ਪੈਸੇ ਹੀ ਪੈਸੇ ਆ ਜਾਣਗੇ। ਉਹ ਕਾਰਨਰ ਕਿਹੜਾ ਹੁੰਦਾ ਹੈ? ਦੇਖੋ, ਹਰ ਵੀਡੀਓ ਵਿੱਚ ਮੈਨੂੰ ਕਈ ਲੋਕ ਪੁੱਛ ਰਹੇ ਹਨ, ਜਿੱਥੇ ਮੈਂ ਦਿਸ਼ਾ ਵਾਲਾ ਉਪਾਅ ਦੱਸਦੀ ਹਾਂ, ਡਾਇਰੈਕਸ਼ਨ ਵਾਲਾ, ਤਾਂ ਮੈਨੂੰ ਪੁੱਛਦੇ ਹਨ ਕਿ ਸਾਨੂੰ ਡਾਇਰੈਕਸ਼ਨ ਕਿਸ ਤਰ੍ਹਾਂ ਪਤਾ ਚੱਲੇ। ਦੇਖੋ, ਇੱਕ ਕੰਪਾਸ ਆਂਦਾ ਹੈ ਜੋ ਤੁਹਾਨੂੰ ਬਾਜ਼ਾਰ ਵਿੱਚ ਬੜੀ ਆਸਾਨੀ ਨਾਲ ਮਿਲ ਜਾਏਗਾ। ਉਸ ਦੇ ਨਾਲ ਤੁਸੀਂ ਕੋਈ ਵੀ ਦਿਸ਼ਾ, ਕੋਈ ਵੀ ਡਾਇਰੈਕਸ਼ਨ ਬੜੀ ਆਸਾਨੀ ਨਾਲ ਪਤਾ ਕਰ ਸਕਦੇ ਹੋ। ਕਰਨਾ ਕੀ ਹੈ, ਉਸ ਕੰਪਾਸ ਨੂੰ ਲੈ ਕੇ ਤੁਸੀਂ ਆਪਣੇ ਘਰ ਵਿੱਚ ਘੁੰਮਣਾ ਹੈ। ਜਿੱਥੇ ਜਦੋਂ ਉਹ ਸੂਈ 230 ਡਿਗਰੀ ਤੇ, ਇੱਕਦਮ 230 ਡਿਗਰੀ ਤੇ ਸਾਊਥ ਜਿਹਦੀ ਵੱਲ ਜਿੱਥੇ ਸੂਈ ਹੋਏਗੀ ਨਾ, ਸਾਊਥ ਦੀ ਡਾਇਰੈਕਸ਼ਨ ਦਾ ਜਿਹੜਾ ਵਿਚਕਾਰ ਦਾ ਕੋਨਾ ਹੁੰਦਾ ਹੈ, ਉਹ ਤਿਜੋਰੀ ਦਾ ਕੋਨਾ ਹੁੰਦਾ ਹੈ। ਤੇ ਚੁੱਪਚਾਪ ਕਰਕੇ ਉੱਥੇ ਕੋਰਨਰ ਤੇ ਤਿਜੋਰੀ ਦਾ ਕੋਰਨਰ ਬਣਾ ਲਓ, ਸਾਫ਼ ਕਰ ਲਓ ਉਸ ਜਗ੍ਹਾ ਨੂੰ, ਠੀਕ ਹੈ। ਧੂਫ ਅਗਰਬੱਤੀ ਕਰੋ, ਲਕਸ਼ਮੀ ਦੀ ਉੱਥੇ ਫੋਟੋ ਲਗਾਓ, ਠੀਕ ਹੈ, ਤੇ ਉੱਥੇ ਆਪਣੇ ਪੈਸੇ ਰੱਖਣੇ ਸ਼ੁਰੂ ਕਰ ਦਿਓ। ਜਿੰਨੇ ਵੀ ਪੈਸੇ ਆਂਦੇ ਹੈ ਨਾ ਤੁਹਾਡੇ, ਉੱਥੇ ਹੀ ਰੱਖਣੇ ਸ਼ੁਰੂ ਕਰ ਦਿਓ। ਇਹ ਤਾਂ ਹੋ ਗਿਆ ਹੁਣ ਤਿਜੋਰੀ ਦੀ ਪ੍ਰੋਬਲਮ। ਹੁਣ ਆਪਾਂ ਉਸ ਨੂੰ ਐਕਟੀਵੇਟ ਕਿਵੇਂ ਕਰਨਾ ਹੈ, ਜਗਾਣਾ ਕਿਵੇਂ ਹੈ? ਤਾਂ ਤੁਸੀਂ ਕੀ ਕਰਨਾ ਹੈ ਕਿ ਤੁਸੀਂ ਜਿੰਨੇ ਵੀ ਪੈਸੇ ਤੁਹਾਡੇ ਘਰ ਵਿੱਚ ਆਉਂਦੇ ਹੈ ਨਾ, ਸਮਝ ਲਓ ਤੁਸੀਂ ਜੌਬ ਕਰਦੇ ਹੋ ਤੇ ਤੁਹਾਡੇ ਘਰ ਵਿੱਚ ਸੈਲਰੀ ਆਂਦੀ, ਜਦੋਂ ਵੀ ਤੁਹਾਡੇ ਘਰ ਦੀ ਤਨਖਾਹ ਆਈ ਨਾ, ਤੁਸੀਂ ਉਹ ਆਪਣੀ ਤਿਜੋਰੀ ਦਾ ਭਾਵੇਂ ਡੱਬਾ ਬਣਾਇਆ ਹੈ ਜਾਂ ਜਿਨ੍ਹਾਂ ਦੇ ਘਰ ਐਕਚੁਅਲੀ ਵਿੱਚ ਤਿਜੋਰੀ ਹੈ ਤਾਂ ਉਹ ਆਪਣੀ ਤਿਜੋਰੀ ਵਿੱਚ ਰੱਖਣ ਤੇ ਉੱਥੇ ਹੀ ਤੁਸੀਂ ਪੈਸੇ ਰੱਖਣੇ ਹੈ, ਜਾਂ ਹੋਰ ਵੀ ਤੁਹਾਡੇ ਕੋਲ ਜਿੰਨੀ ਵੀ ਕੈਸ਼ ਹੈ, ਉੱਥੇ ਆਪਣੇ ਪੈਸੇ ਰੱਖੋ। ਜਿੰਨਾ ਵੀ ਤੁਸੀਂ ਖਰਚਾ ਕਰਨਾ ਹੈ ਨਾ, ਉੱਥੋਂ ਹੀ ਪੈਸੇ ਕੱਢੋ, ਫਿਰ ਜਿੰਨੇ ਪੈਸੇ ਬਚਣ ਉੱਥੇ ਰੱਖ ਦਿਓ। ਜਿਸ ਤਰ੍ਹਾਂ ਆਪਾਂ ਬੈਂਕ ਦਾ ਟ੍ਰਾਂਜੈਕਸ਼ਨ ਕਰਦੇ ਹਾਂ ਨਾ, ਉਸ ਤਰ੍ਹਾਂ ਤੁਸੀਂ ਤਿਜੋਰੀ ਵਿੱਚੋਂ ਟ੍ਰਾਂਜੈਕਸ਼ਨ ਕਰਨਾ ਹੈ। ਟ੍ਰਾਂਜੈਕਸ਼ਨ ਕਰਨਾ ਕਿਵੇਂ? ਜਿਸ ਤਰ੍ਹਾਂ ਕਿ ਉਹਦੇ ਵਿੱਚੋਂ 100 ਦਾ ਨੋਟ ਕੱਢਿਆ, ਤੁਸੀਂ ਬਾਹਰ ਗਏ, ਖਰਚਾ ਕਰਕੇ ਤੁਹਾਨੂੰ 50 ਰੁਪਏ ਦੀ ਚੀਜ਼ ਖਰੀਦੀ, 50 ਰੁਪਏ ਬਚੇ, 50 ਰੁਪਏ ਵਾਪਸ ਉਹਦੇ ਵਿੱਚ, ਤਿਜੋਰੀ ਵਿੱਚ ਜਦ ਡੱਬਾ ਬਣਾਇਆ ਉਹਦੇ ਵਿੱਚ ਰੱਖ ਦਿੱਤੇ। ਇਸ ਤਰ੍ਹਾਂ ਸਾਡਾ ਤਿਜੋਰੀ ਦਾ ਟ੍ਰਾਂਜੈਕਸ਼ਨ ਹੋਏਗਾ, ਪੈਸੇ ਕੱਢਾਂਗੇ, ਪਾਵਾਂਗੇ, ਕੱਢਾਂਗੇ, ਪਾਵਾਂਗੇ। ਦੇਖੋ, ਬੈਂਕ ਵਿੱਚ ਵੀ ਤੁਸੀਂ ਜਦੋਂ ਟ੍ਰਾਂਜੈਕਸ਼ਨ ਤੁਹਾਡਾ ਹੁੰਦਾ ਹੈ ਨਾ, ਉਹਦੇ ਨਾਲ ਤੁਹਾਨੂੰ ਇੰਟਰਸਟ ਮਿਲਦਾ ਹੈ, ਹੈ ਨਾ? ਤਾਂ ਤੁਹਾਡੇ ਪੈਸਿਆਂ ਦੇ ਉੱਤੇ ਤੁਹਾਨੂੰ ਇੰਟਰਸਟ ਮਿਲਦਾ ਹੈ। ਤੇ ਤੁਸੀਂ ਜਦੋਂ ਆਪਣੀ ਤਿਜੋਰੀ ਵਿੱਚੋਂ ਪੈਸੇ ਕੱਢੋਗੇ, ਪਾਓਗੇ, ਪੈਸੇ ਕੱਢੋਗੇ, ਪਾਓਗੇ, ਇੱਕ ਤਾਂ ਤੁਹਾਡੀ ਤਿਜੋਰੀ ਐਕਟੀਵੇਟ ਹੋਏਗੀ, ਜਾਗ ਜਾਏਗੀ। ਇਸ ਨੂੰ ਕਹਿੰਦੇ ਹਨ ਐਕਟੀਵੇਟ ਹੋਣਾ ਤੇ ਜਾਗਣਾ। ਤੇ ਮਾਂ ਲਕਸ਼ਮੀ ਜੋ ਅਸੀਂ ਰੱਖੀ ਹੈ ਤਿਜੋਰੀ ਦੇ ਨਾਲ ਉਹਨਾਂ ਦੀ ਫੋਟੋ, ਉਹ ਤੁਹਾਨੂੰ ਇੰਟਰਸਟ ਦੇਣਗੇ। ਇੰਟਰਸਟ ਤੁਹਾਨੂੰ 10 ਗੁਣਾ ਨਹੀਂ, ਬੈਂਕ ਤੋਂ ਜਿੰਨਾ ਮਿਲਦਾ ਨਾ, ਉਸ ਤੋਂ 1000 ਗੁਣਾ ਜ਼ਿਆਦਾ ਤੁਹਾਨੂੰ ਇੰਟਰਸਟ ਮਿਲੇਗਾ। ਕਹਿਣ ਦਾ ਮਤਲਬ ਪੈਸਾ ਵਧੇਗਾ, ਜਿੰਨਾ ਹੈ 100 ਗੁਣਾ, 1000 ਗੁਣਾ ਪੈਸਾ ਵਧੇਗਾ। ਇਸ ਕਰਕੇ ਤੁਹਾਨੂੰ ਪੈਸਿਆਂ ਦੀ ਕਮੀ ਨਹੀਂ ਆਏਗੀ, ਜਿੰਨਾ ਮਰਜ਼ੀ ਖਰਚਾ ਕਰਦੇ ਜਾਓ।
ਕੀ ਕਰਨਾ ਹੈ? ਤਿਜੋਰੀ ਬਣਾਣੀ ਹੈ, ਹੈ ਜਾਂ ਨਹੀਂ? ਅੱਜ ਤੋਂ ਹੀ ਮੇਰੀ ਵੀਡੀਓ ਦੇਖਦਿਆਂ ਸਾਰ ਹੀ ਕੰਪਾਸ ਦੇ ਨਾਲ ਸਾਊਥ ਕੋਨਾ ਲੱਭੋ, ਉੱਥੇ ਆਪਣੀ ਤਿਜੋਰੀ ਬਣਾਓ। ਤਿਜੋਰੀ ਵਿੱਚ ਜਿੰਨਾ ਪੈਸਾ ਆਂਦਾ ਹੈ ਕੈਸ਼ ਤੁਹਾਡੇ ਘਰ ਵਿੱਚ ਰੱਖੋ, ਕੱਢੋ ਪਾਓ, ਕੱਢੋ ਪਾਓ, ਆਪਣੀ ਤਿਜੋਰੀ ਨੂੰ ਐਕਟੀਵੇਟ ਕਰੋ। ਇੰਨਾ ਤੁਸੀਂ ਕਰ ਲਿਆ ਨਾ, ਮੈਂ ਤੁਹਾਨੂੰ ਗਾਰੰਟੀ ਦਿੰਦੀ ਹਾਂ, ਯਕੀਨ ਮੰਨ ਕੇ ਚੱਲਣਾ, ਤੁਹਾਡੇ ਘਰ ਵਿੱਚ ਪੈਸਿਆਂ ਦੀ ਕਮੀ ਬਿਲਕੁਲ ਨਹੀਂ ਆਏਗੀ, ਬਰਕਤ ਆਏਗੀ। ਠੀਕ ਹੈ, ਕਈ ਲੋਕਾਂ ਦਾ ਜਿਵੇਂ ਹੁੰਦਾ ਹੈ ਕਿ ਆ ਪੈਸਾ ਤਾਂ ਆਂਦਾ ਪਰ ਟਿਕਦਾ ਹੀ ਨਹੀਂ ਹੈ, ਕਿੱਥੇ ਚਲਾ ਜਾਂਦਾ ਹੈ। ਟਿਕੇਗਾ ਵੀ, ਪੈਸਾ ਵੀ ਆਏਗਾ, ਟਿਕੇਗਾ ਵੀ, ਯਕੀਨ ਮੰਨ ਕੇ ਚੱਲੋ। ਵਿਸ਼ਵਾਸ, ਹਰ ਵਾਰੀ ਵਿਸ਼ਵਾਸ ਵਿਸ਼ਵਾਸ ਕਹਿੰਦੀ ਰਹਿੰਦੀ ਹਾਂ। ਕਈ ਲੋਕ ਕਰ ਰਹੇ ਹਨ, ਜਿਹੜੇ ਵਿਸ਼ਵਾਸ ਨਾਲ ਕਰ ਰਹੇ ਹਨ, ਫਲ ਵੀ ਪਾ ਰਹੇ ਹਨ, ਕਮੈਂਟ ਆਉਂਦੇ ਹਨ, ਬੜਾ ਵਧੀਆ ਸਾਨੂੰ ਰਿਜ਼ਲਟ ਮਿਲਿਆ। ਠੀਕ ਹੈ ਜੀ, ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।